ਇਸ ਕਹਾਣੀ ਦਾ ਮੁੱਖ ਨੇਮ ਹੈ ਸੱਚੇ ਦੋਸਤ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਪਤੀ ਪਤਨੀ ਰਹਿੰਦੇ ਸਨ ਅਤੇ ਉਹਨਾਂ ਦਾ ਇੱਕ ਲੜਕਾ ਵੀ ਸੀ, ਜਿਹੜਾ ਹਜੇ ਸਕੂਲ ਜਾਇਆ ਕਰਦਾ ਸੀ। ਅਤੇ ਜਿੱਦਾਂ ਜਿੱਦਾਂ ਉਹ ਸਕੂਲ ਜਾਂਦਾ ਸੀ ਅਤੇ ਥੋੜ੍ਹੇ ਟਾਈਮ ਬਾਅਦ ਹੀ ਗਰਮੀਆਂ ਦੀਆਂ ਛੁੱਟੀਆਂ ਉਸ ਲੜਕੇ ਨੂੰ ਹੋ ਗਈਆਂ ਅਤੇ ਉਸ ਨੇ ਘਰ ਆ ਕੇ ਦੱਸਿਆ ਅਤੇ ਆਪਣੀ ਮੰਮੀ ਨੂੰ ਕਿਹਾ ਕਿ ਮੈਂ ਹੁਣ ਮਾਂ ਆਪਣੀ ਨਾਨੀ ਦੇ ਘਰ ਰਹਿਣ ਲਈ ਜਾਣਾ ਹੈ। ਅਤੇ ਉਸ ਦੀ ਮਾਤਾ ਉਸ ਨੂੰ ਨਾਲ ਲੈ ਕੇ ਨਾਨੀ ਦੇ ਘਰ ਛੱਡ ਆਈ। ਅਤੇ ਜਦੋਂ ਨਾਨੀ ਦੇ ਘਰ ਛੱਡ ਆਈ, ਉੱਥੇ ਉਸ ਦਾ ਬਹੁਤ ਹੀ ਜ਼ਿਆਦਾ ਦਿਲ ਲੱਗਦਾ ਸੀ। ਅੱਗੇ ਵੀ ਜਦੋਂ ਛੁੱਟੀਆਂ ਹੁੰਦੀਆਂ, ਉਹ ਆਪਣੀ ਨਾਨੀ ਦੇ ਘਰ ਹੀ ਰਹਿਣ ਆਉਂਦਾ ਹੁੰਦਾ ਸੀ, ਕਿਉਂਕਿ ਉਸ ਦੀ ਨਾਨੀ ਦੇ ਘਰ ਦੇ ਇੱਕ ਲਾਗੇ ਇੱਕ ਬਹੁਤ ਹੀ ਸੁੰਦਰ ਸੰਤਰਿਆਂ ਦਾ ਬਾਗ ਸੀ। ਉਹ ਸਾਰਾ ਦਿਨ ਉੱਥੇ ਖੇਡਦਾ ਅਤੇ ਸੰਤਰੇ ਵੀ ਖਾਂਦਾ ਰਹਿੰਦਾ ਅਤੇ ਸ਼ਾਮ ਨੂੰ ਆਪਣੀ ਨਾਨੀ ਘਰ ਆ ਜਾਂਦਾ। ਜਿੱਦਾਂ ਜਿੱਦਾਂ ਟਾਈਮ ਗੁਜ਼ਰਦਾ ਗਿਆ, ਉੱਥੇ ਹੋਰ ਵੀ ਲੜਕੇ ਉਸ ਨਾਲ ਖੇਡਣ ਆਉਂਦੇ ਸਨ। ਉਹ ਆਪਣਾ ਖੇਡਦੇ ਅਤੇ ਇਹ ਇਕੱਲਾ ਹੀ ਆਪਣਾ ਖੇਡਦਾ ਰਹਿੰਦਾ। ਇਹ ਉਹਨਾਂ ਦੇ ਨਾਲ ਨਾ ਤਾਂ ਖੇਡਦਾ, ਨਾ ਹੀ ਉਹਨਾਂ ਨੂੰ ਸੰਤਰੇ ਖਾਣ ਨੂੰ ਦਿੰਦਾ ਸੀ। ਫਿਰ ਇੱਕ ਦਿਨ ਇਹ ਲੜਕਾ ਦਰੱਖਤ 'ਤੇ ਚੜ੍ਹ ਗਿਆ ਅਤੇ ਉੱਥੋਂ ਇਸ ਦਾ ਪੈਰ ਖਿਸਕ ਗਿਆ ਅਤੇ ਇਹ ਥੱਲੇ ਡਿੱਗ ਪਿਆ, ਜਿਸ ਕਾਰਨ ਇਸ ਦੇ ਸੱਟ ਲੱਗ ਗਈ। ਉਹ ਲੜਕੇ ਵੀ ਉੱਥੇ ਉਸ ਟਾਈਮ ਮੌਜੂਦ ਸਨ। ਉਹਨਾਂ ਨੇ ਇਸ ਲੜਕੇ ਨੂੰ ਦੇਖਿਆ ਕਿ ਇਸ ਦੇ ਤਾਂ ਸੱਟ ਲੱਗ ਗਈ ਹੈ। ਫਿਰ ਇਹ ਉਸ ਨੂੰ ਚੱਕ ਕੇ ਉਸ ਦੀ ਨਾਨੀ ਘਰ ਲੈ ਕੇ ਆਏ ਅਤੇ ਉਸ ਦੀ ਨਾਨੀ ਨੂੰ ਦੱਸਿਆ ਕਿ ਇਹ ਇੱਕ ਦਰੱਖਤ ਤੋਂ ਡਿੱਗ ਪਿਆ ਹੈ, ਇਸ ਕਰਕੇ ਇਸ ਦੇ ਸੱਟ ਲੱਗ ਗਈ ਹੈ। ਫਿਰ ਉਹਨਾਂ ਨੇ ਉਸ ਲੜਕੇ ਨੂੰ ਦਵਾਈ ਲਈ ਡਾਕਟਰ ਵੀ ਬੁਲਾਇਆ ਅਤੇ ਉਸ ਦੇ ਜਿੱਥੇ ਸੱਟ ਲੱਗੀ ਸੀ, ਉੱਥੇ ਉਸ ਦੀ ਮਾਲਿਸ਼ ਵੀ ਕਈ ਦਿਨ ਕਰਦੇ ਰਹੇ। ਇਸ ਕਹਾਣੀ ਵਿੱਚ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਸਾਰਿਆਂ ਨਾਲ ਹੀ ਜ਼ਿੰਦਗੀ ਵਿੱਚ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਕਿਸੇ ਟਾਈਮ ਦੋਸਤ ਵੀ ਕੰਮ ਆ ਹੀ ਜਾਂਦੇ ਹਨ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹੋਰ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।